ਮਾਈ ਇੰਡੀਆ, ਤਿਰੰਗਾ, ਇਹ ਤਿਰੰਗੇ ਦੀ ਦੂਸਰੀ ਵਰਾਇਟੀ, ਇਹ ਤੀਸਰੀ ਵਰਾਇਟੀ, ਅਤੇ ਇਹ ਮਤਲਬ ਖਾਦੀ, ਸ਼ਾਨੇ Punjab, Haryana gold, ਮਾਈ ਇੰਡੀਆ, ਅਜਮੇਰ, ਸੀਕਰ, ਦਿੱਲੀ ਗੇਟ, ਨਰਮਦਾ, ਇਹ ਹਿਮਾਲਿਆ, ਇਸ ਤਰ੍ਹਾਂ ਕਰਕੇ ਜਿਵੇਂ ਇਹ ਮਾਚਸਾਂ ਨੇਗੀਆਂ।
ਹੂੰ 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 ਜਿਹੜਾ match box ਆ ਇੱਕ ਦੂਜੇ ਨਾਲ ਮੈਚ ਨਹੀਂ ਕਰਦਾ।
ਮੈਚ ਨਹੀਂ ਕਰਦਾ। ਜਿਹੜੀ ਪਹਿਲੀ match box, ਪਹਿਲੀ ਮੈ ਮਾਚਿਸ ਦੀ ਡੱਬੀ ਆ, ਉਹ ਚੌਦਾਂ ਹਜ਼ਾਰ ਦੇ ਵਿੱਚ ਕਿਸੇ ਨਾਲ ਮੈਚ ਨਹੀਂ ਕਰੂਗੀ।
ਜੀ। ਹੂੰ
ਉਹਦੇ ਵਿੱਚ ਕੁਛ ਨਾ ਕੁਛ ਕੁਛ ਨਾ ਕੁਛ ਡਿਫਰੈਂਟ ਹੋਊਗਾ ਜੀ।
ਹੂੰ
ਇਹ ਲੱਕੜ ਦੀ ਡੱਬੀ ਹੈ ਜੀ, ਲੱਕੜ ਦੀ match box ਹੈ ਜੀ। ਦੇਖੋ, ਇਹਨੂੰ ਦੇਖਾਂਗੇ ਅੰਦਰੋਂ ਬਿਲਕੁਲ ਲੱਕੜ।
ਜੀ। ਜਿਵੇਂ ਆਮ ਗੱਤੇ ਦੀ ਆਉਂਦੀ ਹੈ, ਲੱਕੜ ਦੀ ਹੈ।
ਨਹੀਂ ਨਹੀਂ, ਇਹ ਲੱਕੜ ਦੀ ਹੈ ਜੀ।
ਜੀ
ਇਹ ਪਾਪੂਲਰ ਦੀ ਲੱਕੜ ਦੀ ਬਣੀ ਹੋਈ ਹੈ ਜੀ ਸਾਰੀ।
ਜੀ
ਜਿਵੇਂ ਆਮ ਮਾਚਿਸ ਦੀ ਡੱਬੀ ਦਾ ਦੇਖੋ ਜੀ, ਆਪਾਂ ਮਤਲਬ ਨਾਰਮਲ ਇਸ ਤਰ੍ਹਾਂ ਦੀ ਦੇਖਦੇ ਹਾਂ ਨਾ, ਆਮ ਆਪਾਂ ਇਸ ਤਰ੍ਹਾਂ ਹੀ ਦੇਖਦੇ ਹਾਂ।
ਜੀ ਜੀ
ਇਹ ਇਹਦੀ ਪੈਕਿੰਗ ਦੇਖੋ ਇਸ ਤਰ੍ਹਾਂ ਹੈ ਜੀ।
ਜੀ।
ਇਹ ਤ੍ਰਿਵੇਣੀ ਨਾਂ ਦੀ ਮਾਚਿਸ ਨਿਕਲੀ ਸੀ, ਇਹ ਗੱਤੇ ਦੀ ਸਟਿੱਕ ਨੇ।
ਤਕਰੀਬਨ ਚੌਦਾਂ ਹਜ਼ਾਰ ਤੋਂ ਪਲੱਸ ਦੀ ਜਿਹੜੀ ਵੈਰਾਈਟੀ ਹੈ ਉਹ ਮਾਚਿਸਾਂ ਦੇ ਵਿੱਚ ਇਕੱਤਰ ਕੀਤੀ ਹੋਈ ਹੈ। ਅਸੀਂ ਗੱਲ ਕਰੀਏ ਤਾਂ ਅਸੀਂ ਪੰਜ ਤੋਂ ਸੱਤ ਕਿਸਮ ਦੀ ਵੈਰਾਈਟੀ ਤੋਂ ਇਲਾਵਾ ਦੇਖੀਆਂ ਹੀ ਨਹੀਂ ਹੈਗੀਆਂ ਇਹ।
ਦੇਖੋ, ਫਰੂਟ ਦੇ ਵਿੱਚ ਤਿੰਨ ਤਰ੍ਹਾਂ ਦੇ ਕਲਰ ਆਏ, ਬਲੂ, ਗ੍ਰੀਨ ਤੇ ਯੈਲੋ।
ਹੂੰ
ਤੇ ਇਹਨਾਂ ਦੇ ਵਿੱਚ ਜਿਹੜੀਆਂ ਸਟਿੱਕ ਨੇ, ਮਤਲਬ ਤੀਲੀਆਂ ਨੇ, ਉਹ ਤੀਲੀਆਂ ਵੀ ਮਤਲਬ ਪਲਾਸਟਿਕ ਦੀਆਂ ਨੇ ਜੀ।
ਹਾਂਜੀ। ਜੀ।
ਦੇਖੋ ਤੁਸੀਂ, ਪਲਾਸਟਿਕ ਦੀਆਂ ਤੀਲੀਆਂ ਨੇ।
ਹੂੰ
ਤੇ ਜਿਸ ਤਰ੍ਹਾਂ ਇਹ ਸਾਰਿਆਂ ਨਾਲੋਂ ਛੋਟੀ ਜਿਹੜੀ ਤੀਲੀ ਮੈਂ ਆਪਣੀ ਕਲੈਕਸ਼ਨ ਦੇ ਵਿੱਚ ਇਸ ਨੂੰ ਮੰਨਦਾ ਜੀ।
ਹਾਂਜੀ।
ਇਹ ਵੀ ਮਾਚਿਸ ਦੀ ਡੱਬੀ ਹੈ ਜੀ, ਤੇ ਇਹ ਆਮ ਡੱਬੀਆਂ ਤੋਂ ਕੁਛ ਹਟ ਕੇ ਮਤਲਬ ਡਿਫਰੈਂਟ ਆ।
ਹੂੰ
ਇਹ ਇਸ ਤਰ੍ਹਾਂ ਖੁੱਲ੍ਹਦੀ ਹੈ ਜੀ, ਉੱਪਰੋਂ ਢੱਕਣ ਖੁੱਲ੍ਹਦਾ ਇਹਦਾ, ਤੇ ਇਸ ਤਰ੍ਹਾਂ ਇਹਦੇ ਵਿੱਚੋਂ ਇਸ ਤਰ੍ਹਾਂ ਸਟਿੱਕ ਨਿਕਲਦੀਆਂ ਨੇ ਜੀ,
ਜੀ। ਜੀ। ਜੀ।
ਇਸ ਤਰ੍ਹਾਂ ਨਿਕਲਦੀਆਂ ਸਟਿੱਕ। ਤੇ ਇਹਦੇ 'ਚ ਜਿਹੜੀ ਇਹਦੀ ਚੱਲਣ ਦਾ ਜਿਹੜਾ ਸਿਸਟਮ ਆ, ਉਹ ਇਹਦੇ ਥੱਲੇ ਆ ਜੀ।
ਜੀ। ਹੂੰ
ਤੇ ਇਸ ਤਰ੍ਹਾਂ ਇਹ ਥੱਲੋਂ ਚੱਲਦੀ ਹੈ ਜੀ।
ਨੀਚੇ ਮਤਲਬ ਜਲਦੀ ਹੈ।
ਹਾਂਜੀ, ਉੱਪਰੋਂ ਖੁੱਲ੍ਹਦੀ ਹੈ ਜੀ, ਉੱਪਰੋਂ ਮਤਲਬ ਸਟਿੱਕ ਕੱਢ ਸਕਦੇ ਆ, ਥੱਲੇ ਇਹਦੇ ਮਤਲਬ ਮਸਾਲਾ ਲੱਗਿਆ, ਥੱਲੋਂ ਚੱਲਦੀ ਹੈ ਜੀ।
ਹੂੰ ਜੇਕਰ ਅੱਜ ਤੋਂ ਦਹਾਕਾ ਜਾਂ ਡੇਢ ਦਹਾਕੇ ਪਿੱਛੇ ਜਾਈਏ ਤਾਂ ਹਰ ਘਰ ਦੇ ਵਿੱਚ ਇਹ ਜਿਹੜੀ ਮਾਚਿਸ ਆਮ ਪਾਈ ਜਾਂਦੀ ਸੀ। ਯੁੱਗ ਬਦਲ ਗਿਆ, ਟੈਕਨੋਲੋਜੀ ਬਦਲ ਗਈ ਅਤੇ ਕਿਤੇ ਨਾ ਕਿਤੇ ਇਹ ਜਿਹੜੀਆਂ ਮਾਚਿਸਾਂ ਨੇ ਆਮ ਜਾਂ ਕਹਿ ਲਈਏ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤੋਂ ਆਉਣ ਵਾਲੀ ਇਹ ਚੀਜ਼ ਸਾਡੇ ਕੋਲੋਂ ਦੂਰ ਹੁੰਦੀ ਗਈ। ਪਰ ਇੱਕ ਇਨਸਾਨ ਅਜਿਹਾ ਮਿਲਵਾਉਣ ਲੱਗਿਆ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਪਰਮਿੰਦਰ ਸਿੰਘ ਦੇ ਨਾਮ ਤੋਂ ਜਾਣੇ ਜਾਂਦੇ ਵਿਅਕਤੀ, ਜਿਨ੍ਹਾਂ ਦੇ ਕੋਲੇ ਤਕਰੀਬਨ ਚੌਦਾਂ ਹਜ਼ਾਰ ਤੋਂ ਪਲੱਸ ਦੀ ਜਿਹੜੀ ਵੈਰਾਈਟੀ ਹੈ ਉਹ ਮਾਚਿਸਾਂ ਦੇ ਵਿੱਚ ਇਕੱਤਰ ਕੀਤੀ ਹੋਈ ਹੈ। ਪਰਮਿੰਦਰ ਜੀ, ਚੌਦਾਂ ਹਜ਼ਾਰ ਤੋਂ ਪਲੱਸ ਜਿਹੜੀ ਮਾਚਿਸ ਹੈ ਉਹ ਤੁਸੀਂ ਕਲੈਕਸ਼ਨ ਕੀਤੀ ਹੈ।
ਜੀ ਜੀ
ਸਭ ਤੋਂ ਪਹਿਲਾਂ ਇਹ ਦੱਸੋ ਵੀ ਦਿਮਾਗ 'ਚ ਆਇਆ ਕਿੱਥੋਂ ਇੱਕ ਆਮ ਜਿਹੀ ਚੀਜ਼ ਨੂੰ ਖਾਸ ਬਣਾਉਣ ਦੇ ਲਈ?
ਜੀ ਜੀ। ਅਸਲ ਦੇ ਵਿੱਚ ਮੈਂ ਨਾ ਕੋਇਨ ਕਲੈਕਸ਼ਨ ਕਰਦਾ, ਅਤੇ ਗ੍ਰੰਥ, ਹਥਿਆਰਾਂ ਦੀ ਕਲੈਕਸ਼ਨ ਕਰਦਾ, ਉਹ ਮੈਂ ਜਦੋਂ ਐਗਜੀਬਿਸ਼ਨ ਲਾਉਂਦਾ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ, ਅਤੇ ਜਿਹੜੇ ਬੱਚੇ, ਛੋਟੇ ਬੱਚੇ ਨੇ, ਉਹ ਜਦੋਂ ਸਿੱਕਿਆਂ ਦੇ ਕੋਲ ਦੀ ਜਾਂ ਗ੍ਰੰਥਾਂ ਦੇ ਕੋਲ ਦੀ ਮਤਲਬ ਲੰਘ ਜਾਂਦੇ, ਉਹਨਾਂ ਦੇ ਕਿਉਂਕਿ ਸਮਝ ਤੋਂ ਪਰੇ ਦੀ ਕਹਾਣੀ ਆ।
ਹੂੰ ਹੂੰ ਜੀ।
ਅਤੇ ਮੈਂ ਸੋਚਿਆ ਵੀ ਇਹਨਾਂ ਨੂੰ ਕੋਲੇ ਆਪਣੇ ਨੇੜੇ ਕਿਵੇਂ ਕੀਤਾ ਜਾਵੇ ਅਤੇ ਤਾਂ ਕਿ ਇਹ ਇੰਟਰਸਟ ਬਣੇ ਇਹ ਚੀਜ਼ਾਂ ਨੂੰ ਦੇਖਦੇ ਦੇਖਦੇ ਵੀ ਕੋਈ ਮਤਲਬ ਆਪਣੇ ਜਿਹੜੇ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਉਹਨੂੰ ਵੀ ਉਹ ਮਤਲਬ ਇੰਟਰਸਟ ਨਾਲ ਦੇਖਣ, ਸੁਣਨ।
ਹੂੰ ਜੀ।
ਅਤੇ ਇਸ ਕਰਕੇ ਫਿਰ ਮੈਂ ਮਾਚਸਾਂ ਦੀ ਕਲੈਕਸ਼ਨ ਜਿਹੜੀ ਆ ਉਹ ਸ਼ੁਰੂ ਕੀਤੀ।
ਹੂੰ
ਅਤੇ ਫਿਰ ਜਦੋਂ ਮਾਚਸਾਂ ਦੇ ਮੈਂ ਮੈਂ ਡਿਸਪਲੇ ਕਰਨ ਲੱਗਿਆ ਤਾਂ ਫਿਰ ਬੱਚੇ ਕਹਿੰਦੇ ਆ, ਆਹ ਸਾਡੇ ਘਰੇ ਆ, ਆਹ ਉੱਥੇ ਆ, ਆਹ ਉਹ ਉੱਥੇ ਲਾਲੇ ਦੇ ਮਿਲਦੀ ਆ। ਉਹ ਫਿਰ ਇਸ ਤਰ੍ਹਾਂ ਮਤਲਬ ਉਹ ਬੱਚੇ ਨੇੜੇ ਹੁੰਦੇ ਗਏ ਅਤੇ ਬੱਚੇ ਨੂੰ ਫਿਰ ਮਤਲਬ ਉਹ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਅਤੇ ਇਸ ਤਰ੍ਹਾਂ ਦਾ ਮਨ ਦੇ ਵਿੱਚ ਵਿਚਾਰ ਆਇਆ ਜੀ।
ਹੂੰ ਪਰ ਜੇਕਰ ਜਿਵੇਂ ਤੁਸੀਂ ਕਹਿੰਦੇ ਵੀ ਬੱਚੇ ਕਹਿੰਦੇ ਵੀ ਆਹ ਸਾਡੇ ਘਰੇ ਆ, ਅਸੀਂ ਗੱਲ ਕਰੀਏ ਤਾਂ ਅਸੀਂ ਪੰਜ ਤੋਂ ਸੱਤ ਕਿਸਮ ਦੀ ਵੈਰਾਈਟੀ ਤੋਂ ਇਲਾਵਾ ਦੇਖੀਆਂ ਹੀ ਨਹੀਂ ਹੈਗੀਆਂ ਇਹ।
ਦੇਖਿਆ
ਤੇ ਕਿੱਥੋਂ ਕਿੱਥੋਂ ਅ, ਜਿਹੜੀ ਇਹ ਕਲੈਕਸ਼ਨ ਕੀਤੀ ਹੈ?
ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਕਲੈਕਸ਼ਨ ਕਰਦੇ ਜਿਹੜੇ ਲੋਕ ਨੇ ਅਤੇ ਉਹ ਸਾਰੇ ਲਗਭਗ ਮੇਰੇ ਟੱਚ ਦੇ ਵਿੱਚ ਨੇ।
ਹੂੰ ਹੂੰ
ਅਤੇ ਜਦ ਮੈਂ ਕੋਈ ਵੀ ਕਲ ਮਾਚਿਸ ਦੀ ਜਿਹੜੀ ਡੱਬੀ ਆ ਉਹ ਜਦੋਂ ਮੇਰੇ ਕੋਲ ਆਉਂਦੀ ਹੈ ਤਾਂ ਮੈਂ ਉਹਨਾਂ ਨੂੰ ਦਿਖਾ ਦਿੰਦਾ, ਜਿਹੜੀ ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਨਵੀਂ ਆਉਂਦੀ ਹੈ ਤਾਂ ਮੈਨੂੰ ਦਿਖਾ ਦਿੰਦੇ ਆ।
ਹੂੰ
ਅਸੀਂ ਇੱਕ ਦੂਜੇ ਨਾਲ ਐਕਸਚੇਂਜ ਕਰਦੇ ਹਾਂ।
ਹੂੰ
ਦੇਖੋ, ਜੇ ਆਪਾਂ ਕਹੀਏ ਵੀ ਮੈਂ ਕੰਮ ਛੱਡ ਕੇ, ਕਿਉਂਕਿ ਮੇਰਾ ਲੱਕੜੀ ਦਾ ਕੰਮ ਆ, ਮੈਂ ਦਿਹਾੜੀਦਾਰ ਬੰਦਾ, ਮੈਂ ਆਪਣਾ ਕੰਮ ਛੱਡ ਕੇ ਮਤਲਬ ਦੇਖੋ ਪੂਰੇ ਇੰਡੀਆ 'ਚੋਂ ਹੁਣ ਮਾਚਿਸਾਂ ਤਾਂ ਮੈਂ ਇਕੱਠੀਆਂ ਕਰਨ ਨੂੰ ਰਿਹਾ।
ਹੂੰ ਹੂੰ
ਇਹ ਇੱਕ ਨੈਟਵਰਕ ਸਿਸਟਮ ਆ ਜੀ, ਮਤਲਬ ਐਕਸਚੇਂਜ ਕਰਦੇ ਹਾਂ ਅਸੀਂ ਇੱਕ ਦੂਜੇ ਨਾਲ।
ਆਪਸ ਦੇ ਵਿੱਚ ਸੰਪਰਕ 'ਚ ਰਹਿੰਦੇ ਹੋ?
ਹਾਂਜੀ, ਸੰਪਰਕ 'ਚ ਰਹਿੰਦੇ ਹਾਂ ਪੂਰੇ ਇੰਡੀਆ ਦੇ ਜਿੰਨੇ ਕਲੈਕਟਰ ਨੇ ਮਾਚਿਸਾਂ ਦੀ ਡੱਬੀਆਂ ਦੇ, ਅਤੇ ਉਹ ਫਿਰ ਐਕਸਚੇਂਜ ਕਰ ਲੈਂਦੇ ਆ ਵੀ ਮੰਨ ਲਓ ਸੌ ਮੈਂ ਭੇਜਤੀ, ਸੌ ਉਹਨੇ ਭੇਜਤੀ, ਇਸ ਤਰ੍ਹਾਂ ਕਰਕੇ।
ਹੂੰ
ਅਤੇ ਇਸ ਤਰ੍ਹਾਂ ਮਤਲਬ ਮੇਰੇ ਫਿਰ ਅਲੱਗ-ਅਲੱਗ ਥੀਮਾਂ ਦੇ ਹਿਸਾਬ ਨਾਲ ਇਹ ਮੇਰੇ ਡਿਸਪਲੇ ਬਣਾਈ ਹੋਈ ਆ।
ਹੂੰ
ਅਤੇ ਜਿਸ ਤਰ੍ਹਾਂ ਇਹ ਹੈਗੀ ਹੈ ਡਿਸਪਲੇ ਮਾਈ ਇੰਡੀਆ, ਇੰਡੀਆ ਦੇ ਉੱਪਰ ਜਿਹੜਾ ਡਿਸਪਲੇ ਆ ਜੀ, ਮਾਈ ਇੰਡੀਆ, ਤਿਰੰਗਾ, ਇਹ ਤਿਰੰਗੇ ਦੀ ਦੂਸਰੀ ਵਰਾਇਟੀ ਹੈ, ਤੀਸਰੀ ਵਰਾਇਟੀ, ਅਤੇ ਇਹ ਮਤਲਬ ਖਾਦੀ, ਸ਼ਾਨੇ Punjab, Haryana gold, my India, Ajmer Sikar, Delhi gate, Narmada, ਇਹ ਹਿਮਾਲਿਆ, ਇਸ ਤਰ੍ਹਾਂ ਕਰਕੇ ਜਿਵੇਂ ਇਹ ਮਾਚਸਾਂ ਨੇਗੀਆਂ।
ਹੂੰ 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 ਹੂੰ
ਅਤੇ ਇਹ ਸੂਰਜ ਦੇ ਉੱਪਰ ਮਾਚਸਾਂ ਜਿੰਨੀਆਂ ਨਿਕਲੀਆਂ ਨੇ ਇਹ ਉਹ ਆ ਗਈਆਂ, ਆਹ ਫੁੱਲਾਂ ਦੇ ਉੱਪਰ ਨਿਕਲੀਆਂ ਨੇ, ਇਹ ਗੇਮ ਦੇ ਉੱਪਰ ਨਿਕਲੀਆਂ ਨੇ, ਦਰੱਖਤਾਂ ਦੇ ਉੱਪਰ ਨਿਕਲੀਆਂ ਨੇ, ਅਤੇ ਇਸ ਤਰ੍ਹਾਂ ਮਤਲਬ ਇਹ ਕੱਪ ਦੇ ਉੱਪਰ ਨਿਕਲੀਆਂ ਨੇ, ਇਹ ਟਾਈਗਰ ਦੇ ਉੱਪਰ ਨਿਕਲੀਆਂ, ਫਲ ਫਰੂਟ 'ਤੇ ਨਿਕਲੀਆਂ, ਲੇਡੀਜ਼ ਦੇ ਉੱਪਰ ਨਿਕਲੀਆਂ, ਮਤਲਬ ਅਲੱਗ-ਅਲੱਗ।
ਹੂੰ ਮਤਲਬ ਕੋਈ ਵੀ ਮੈ ਜਿਹੜਾ match box ਆ, ਇੱਕ ਦੂਜੇ ਨਾਲ ਮੈਚ ਹੀ ਨਹੀਂ ਕਰਦਾ।
ਮੈਚ ਨਹੀਂ ਕਰਦਾ। ਜਿਹੜੀ ਪਹਿਲੀ match box, ਪਹਿਲੀ ਮੈਚ ਮਾਚਿਸ ਦੀ ਡੱਬੀ ਆ, ਉਹ ਚੌਦਾਂ ਹਜ਼ਾਰ ਦੇ ਵਿੱਚ ਕਿਸੇ ਨਾਲ ਮੈਚ ਨਹੀਂ ਕਰੂਗੀ, ਉਹਦੇ ਵਿੱਚ ਕੁਛ ਨਾ ਕੁਛ ਕੁਛ ਨਾ ਕੁਛ ਡਿਫਰੈਂਟ ਹੋਊਗਾ ਜੀ।
ਜੀ। ਹੂੰ ਹੂੰ ਹੂੰ
ਅਤੇ ਇਸ ਤਰ੍ਹਾਂ ਮਤਲਬ ਇਹ ਚੀਜ਼ਾਂ ਮਤਲਬ ਇਕੱਠੀਆਂ ਕੀਤੀਆਂ ਜੀ।
ਇਹ ਖਾਸ ਜੀ ਦਿਖਾਈ ਦੇ ਰਹੀ ਹੈ ਕਿ ਮਾਚਿਸ
ਇਹ ਇਹ ਲੱਕੜ ਦੀ ਡੱਬੀ ਹੈ ਜੀ, ਲੱਕੜ ਦੀ match box ਹੈ ਜੀ। ਦੇਖੋ, ਇਹਨੂੰ ਦੇਖਾਂਗੇ ਅੰਦਰੋਂ ਬਿਲਕੁਲ ਲੱਕੜ, ਨਹੀਂ ਨਹੀਂ, ਇਹ ਲੱਕੜ ਦੀ ਹੈ ਜੀ, ਇਹ ਪਾਪੂਲਰ ਦੀ ਲੱਕੜ ਦੀ ਬਣੀ ਹੋਈ ਹੈ ਜੀ ਸਾਰੀ।
ਜੀ। ਜਿਵੇਂ ਆਮ ਗੱਤੇ ਦੀ ਆਉਂਦੀ ਹੈ, ਲੱਕੜ ਦੀ ਹੈ? ਜੀ। ਜੀ ਜੀ।
ਅਤੇ ਇਹ ਪਹਿਲਾਂ ਚੱਲਦੀਆਂ ਸੀ, ਹੁਣ ਨਹੀਂ ਅੱਜ ਕੱਲ੍ਹ ਮਿਲਦੀਆਂ ਜੀ। ਇਹ ਦੋ ਵਰਾਇਟੀ 'ਚ ਆਉਂਦੀਆਂ ਸੀ ਜੀ, ਇੱਕ ਤਾਂ ਲੱਕੜ ਦੇ ਵਿੱਚ ਜਿਹੜੀ ਟਰੇ ਆ ਉਹ ਗੱਤੇ ਦੀ ਹੁੰਦੀ ਸੀ, ਇੱਕ ਜਿਹੜੀ ਉਸ ਤੋਂ ਵੀ ਪਿੱਛੇ ਚੱਲ ਜੀ ਉਹ ਗੱਤੇ ਦੀ ਲੱਕੜ ਦੀ ਟਰੇ ਦੇ ਨਾਲ ਜਿਹੜੀ ਜਿਹੜੀ ਉੱਪਰਲਾ ਕਵਰ ਆ ਉਹ ਵੀ ਲੱਕੜ ਦਾ ਅਤੇ ਬਾਹਰਲੇ ਵੀ ਲੱਕੜ ਦੀ, ਦੋਨੇ।
ਠੀਕ ਹੈ। ਜੀ। ਤੇ ਆਹ ਤਿਰਵੈਣੀ ਹੈ ਜਿਹੜੀ, ਇਹ ਕੋਈ ਖਾਸ ਕਿਸਮ ਦੀ ਹੈ ਜੀ?
ਇਹ ਜਿਵੇਂ ਆਮ ਮਾਚਿਸ ਦੀ ਡੱਬੀ ਦਾ ਦੇਖੋ ਜੀ, ਆਪਾਂ ਮਤਲਬ ਨਾਰਮਲ ਇਸ ਤਰ੍ਹਾਂ ਦੀ ਦੇਖਦੇ ਹਾਂ ਨਾ, ਆਮ ਆਪਾਂ ਇਸ ਤਰ੍ਹਾਂ ਹੀ ਦੇਖਦੇ ਹਾਂ।
ਜੀ। ਜੀ।
ਇਹ ਇਹਦੀ ਪੈਕਿੰਗ ਦੇਖੋ ਇਸ ਤਰ੍ਹਾਂ ਹੈ ਜੀ।
ਜੀ।
ਇਹ ਤ੍ਰਿਵੇਣੀ ਨਾਂ ਦੀ ਮਾਚਿਸ ਨਿਕਲੀ ਸੀ। ਇਹ ਗੱਤੇ ਦੀ ਸਟਿੱਕ ਨੇ, ਜਿਵੇਂ ਉਹਦੇ 'ਚ ਲੱਕੜ ਦੀਆਂ ਮਤਲਬ ਤੀਲੀਆਂ ਨੇ, ਇਹਦੇ ਗੱਤੇ ਦੀਆਂ ਤੀਲੀਆਂ ਨੇ ਜੀ।
ਜੀ। ਹੂੰ।
ਅਤੇ ਇਸ ਤਰ੍ਹਾਂ ਇਹਨੂੰ ਇੱਥੋਂ ਪੱਟਿਆ ਜਾਂਦਾ, ਤੋੜਿਆ ਜਾਂਦਾ ਜੀ।
ਜੀ।
ਅਤੇ ਉਸ ਤੋਂ ਬਾਅਦ ਇਹਨੂੰ ਇੱਥੋਂ ਪਿੱਛੋਂ
ਜੀ।
ਅਤੇ ਐਵੇਂ ਜਲਾਇਆ ਜਾਂਦਾ ਜੀ।
ਜੀ।
ਜਾਣੀ ਵੱਖਰੀ ਕਿਸਮ ਦੀ ਜਿਹੜੀ ਪੈਕਿੰਗ ਆ ਉਹ ਮਤਲਬ ਹੈਗੀ ਆ।
ਹੂੰ।
ਅਤੇ ਆਮ ਇਸ ਤਰ੍ਹਾਂ ਦੀ ਜਿਹੜੀ ਪੈਕਿੰਗ ਆ, ਆਮ ਜਿਹੜੇ ਕਹਿ ਲਈਏ ਪਬਲਿਕ ਆ, ਉਹਨੂੰ ਦੇਖਣ ਨੂੰ ਨਹੀਂ ਮਿਲੂਗੀ ਜੀ।
ਹੂੰ। ਤੇ ਆਹ ਜਿਹੜੀ ਚੀਜ਼ ਹੈ, ਇਹ ਵੀ ਮਾਚਿਸ ਹੈ ਜੀ?
ਹਾਂਜੀ ਹਾਂਜੀ, ਇਹ ਵੀ ਮਾਚਿਸ ਆ ਜੀ, ਇਹ ਨਿੰਬੂ ਮਾਚਿਸ ਆ ਜੀ।
ਜੀ।
ਇਹ ਨਿੰਬੂ ਮਾਚਿਸ ਦੇ ਵਿੱਚ ਜਿਵੇਂ ਦੋ ਤਰ੍ਹਾਂ ਦੇ ਕਲਰ ਆਏ, ਇੱਕ ਗ੍ਰੀਨ ਆਇਆ, ਇੱਕ ਰੈੱਡ ਆਇਆ ਨਾ।
ਜੀ।
ਇਹ ਦੇਖੋ ਛੋਟੀ ਜਿਹੀ ਮਾਚਿਸ ਆ, ਇੰਚੀ ਦੀ ਮਾਚਿਸ ਆ ਸਾਰੀ।
ਜੀ ਜੀ ਜੀ। ਹੂੰ।
ਅਤੇ ਇਹਦੇ 'ਚ ਫਰੂਟ ਦੇ ਵਿੱਚ ਤਿੰਨ ਤਰ੍ਹਾਂ ਦੇ ਕਲਰ ਆਏ, ਬਲੂ, ਗ੍ਰੀਨ ਅਤੇ ਯੈਲੋ।
ਹੂੰ।
ਅਤੇ ਇਹਨਾਂ ਦੇ ਵਿੱਚ ਜਿਹੜੀਆਂ ਸਟਿੱਕ ਨੇ, ਮਤਲਬ ਤੀਲੀਆਂ ਨੇ, ਉਹ ਤੀਲੀਆਂ ਵੀ ਮਤਲਬ ਪਲਾਸਟਿਕ ਦੀਆਂ ਨੇ ਜੀ।
ਹਾਂਜੀ। ਜੀ।
ਦੇਖੋ ਤੁਸੀਂ, ਪਲਾਸਟਿਕ ਦੀਆਂ ਤੀਲੀਆਂ ਨੇ।
ਹੂੰ।
ਅਤੇ ਜਿਸ ਤਰ੍ਹਾਂ ਇਹ ਸਾਰਿਆਂ ਨਾਲੋਂ ਛੋਟੀ ਜਿਹੜੀ ਤੀਲੀ ਮੈਂ ਆਪਣੀ ਕਲੈਕਸ਼ਨ ਦੇ ਵਿੱਚ ਇਸ ਨੂੰ ਮੰਨਦਾ ਜੀ।
ਹਾਂਜੀ। ਜੀ, ਸਭ ਤੋਂ ਵੱਡੀ ਵੀ ਦਿਖਾ ਦਿਓ ਫਿਰ।
ਅਤੇ ਹਾਂਜੀ, ਸਭ ਤੋਂ ਵੱਡੀ ਵੀ ਦਿਖਾਉਂਦੇ ਜੀ।
ਜੀ।
ਇਹ ਇਹ ਸਭ ਤੋਂ ਵੱਡੀ ਹੈਗੀ ਜੀ।
ਜੀ।
ਹੁਣ ਆਪਾਂ ਦੇਖ ਸਕਦੇ ਹਾਂ ਵੀ ਮਤਲਬ ਕਿੰਨਾ ਫਰਕ ਆ।
ਇੱਕ ਇੱਕ ਇੰਚ ਦੀ ਹੈ ਤੇ ਇੱਕ ਨੌ ਤੋਂ ਦਸ ਇੰਚ ਦੀ ਹੈ।
ਹਾਂਜੀ, ਇੱਕ ਦਸ ਇੰਚ ਦੇ ਲਗਭਗ ਆ ਜੀ, ਸਾਢੇ ਨੌ ਦਸ ਇੰਚ ਦੀ, ਇਹ ਇੱਕ ਇੱਕ ਇੰਚ ਦੀ ਹੈ ਜੀ।
ਜੀ। ਜੀ।
ਹੁਣ ਇਸ ਤਰ੍ਹਾਂ ਮਤਲਬ ਡਿਫਰੈਂਟ ਕੁਛ ਵੀ ਮਤਲਬ ਕੋਸ਼ਿਸ਼ ਕੀਤੀ ਆ ਵੀ ਲੱਭਣ।
ਇਹ ਜਿਹੜੀ ਆਹ ਡੱਬੀ ਹੈ, ਤੁਸੀਂ ਨੌ ਇੰਚੀ ਦਿਖਾਈ ਹੈ, ਇਹ ਕਿੱਥੋਂ ਮਿਲੀ ਸੀ ਤੁਹਾਨੂੰ ਸਰ?
ਹਾਂਜੀ, ਇਹ ਮੇਰਾ ਦੋਸਤ ਲੈ ਕੇ ਆਇਆ ਸੀਗਾ ਜੀ, ਇਹ ਅਰਬ ਕੰਟਰੀ ਦੀ ਆ, ਉੱਥੋਂ ਦੁਬਈ ਤੋਂ ਲੈ ਕੇ ਆਇਆ ਸੀਗਾ ਜੀ।
ਹੂੰ। ਹੂੰ।
ਅਤੇ ਇਸ ਤਰ੍ਹਾਂ ਹੀ ਮਤਲਬ ਜਿਹੜੀਆਂ,
ਇਸ ਤੋਂ ਇਲਾਵਾ ਇਹ ਦੱਸੋ ਸਭ ਤੋਂ ਪਹਿਲਾਂ ਵੀ ਇਹ ਜਿਹੜੀ ਚੀਜ਼ ਹੈ, ਇਹ ਕੀ ਹੈ ਜੀ?
ਹਾਂਜੀ, ਇਹ ਵੀ ਮਾਚਿਸ ਦੀ ਡੱਬੀ ਆ ਜੀ।
ਹੂੰ।
ਅਤੇ ਇਹ ਆਮ ਡੱਬੀਆਂ ਤੋਂ ਕੁਛ ਹਟ ਕੇ ਮਤਲਬ ਡਿਫਰੈਂਟ ਆ। ਇਹ ਇਸ ਤਰ੍ਹਾਂ ਖੁੱਲ੍ਹਦੀ ਹੈ ਜੀ, ਉੱਪਰੋਂ ਢੱਕਣ ਖੁੱਲ੍ਹਦਾ ਇਹਦਾ, ਅਤੇ ਇਸ ਤਰ੍ਹਾਂ ਇਹਦੇ ਵਿੱਚੋਂ ਇਸ ਤਰ੍ਹਾਂ ਸਟਿੱਕ ਨਿਕਲਦੀਆਂ ਨੇ ਜੀ,
ਜੀ। ਜੀ। ਜੀ।
ਇਸ ਤਰ੍ਹਾਂ ਨਿਕਲਦੀਆਂ ਸਟਿੱਕ।
ਜੀ।
ਅਤੇ ਇਹਦੇ 'ਚ ਜਿਹੜੀ ਇਹਦੀ ਚੱਲਣ ਦਾ ਜਿਹੜਾ ਸਿਸਟਮ ਆ, ਉਹ ਇਹਦੇ ਥੱਲੇ ਆ ਜੀ।
ਹੂੰ।
ਅਤੇ ਇਸ ਤਰ੍ਹਾਂ ਇਹ ਥੱਲੋਂ ਚੱਲਦੀ ਹੈ ਜੀ।
ਨੀਚੇ ਮਤਲਬ ਜਲਦੀ ਹੈ।
ਹਾਂਜੀ, ਉੱਪਰੋਂ ਖੁੱਲ੍ਹਦੀ ਹੈ ਜੀ, ਉੱਪਰੋਂ ਮਤਲਬ ਸਟਿੱਕ ਕੱਢ ਸਕਦੇ ਹਾਂ, ਥੱਲੇ ਇਹਦੇ ਮਤਲਬ ਮਸਾਲਾ ਲੱਗਿਆ, ਥੱਲੋਂ ਚੱਲਦੀ ਹੈ ਜੀ।
ਹੂੰ।
ਅਤੇ ਇਸ ਤਰ੍ਹਾਂ ਇਹ ਮਤਲਬ ਡਿਫਰੈਂਟ ਜੀ ਕਲੈਕਸ਼ਨ ਕੀਤੀ ਹੋਈ ਹੈ ਜੀ।
ਉਸ ਤੋਂ ਇਲਾਵਾ ਇੱਕ ਗੁਰੂ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ। ਫਿਲਹਾਲ ਜੇਕਰ ਗੱਲ ਕਰੀਏ ਤਾਂ ਇੱਦਾਂ ਦੀਆਂ ਤਸਵੀਰਾਂ ਕੋਈ ਚੀਜ਼ ਦੇ ਉੱਤੇ ਉਲੀਕੀਆਂ ਜਾਂਦੀਆਂ ਨੇ ਤਾਂ ਉਹ ਚੀਜ਼ ਬੈਨ ਹੋ ਜਾਂਦੀ ਹੈ, ਇਹ ਹਲੇ ਵੀ ਆਉਂਦੀ ਹੈ ਜੀ?
ਹਾਂਜੀ, ਨਹੀਂ ਜੀ ਨਹੀਂ, ਇਹ ਨਾ ਸ਼ਿਵਾ ਕਾ ਜਿੰਨੀ ਵੀ match box ਬਣਦੀ ਹੈ, ਇਹ ਸਾਰੀ ਸ਼ਿਵਾਕਾਸ਼ੀ ਤੋਂ ਬਣਦੀ ਹੈ ਜੀ।
ਜੀ।
ਸ਼ਿਵਾਕਾਸ਼ੀ ਕਿਸੇ ਬੰਦੇ ਨੇ ਮਤਲਬ ਗੁਰੂ ਗੋਬਿੰਦ ਸਿੰਘ ਦੀ ਫੋਟੋ ਲਾ ਕੇ ਰਾਜਾ ਲਿਖ ਕੇ ਇਹ match box ਕੱਢਤੀ ਸੀ।
ਜੀ। ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਸੋਸ਼ਲ ਮੀਡੀਆ 'ਤੇ ਕਿਸੇ ਨੇ ਪਾ ਫੋਟੋ ਖਿੱਚ ਕੇ ਪਾਈ, ਉਹ ਵਾਇਰਲ ਹੋਈ ਅਤੇ ਉਹ ਮਤਲਬ ਬੈਨ ਹੋ ਗਈ ਸੀ। ਦੋ ਚਾਰ ਦਿਨ ਬਾਅਦ ਉਹਦੇ ਉੱਪਰ ਮਤਲਬ ਸਟੇਅ ਲੱਗ ਗਈ ਸੀ।
ਹੂੰ।
ਉਹ ਸਾਰੀ ਮਾਚਿਸ ਵਾਪਸ ਲੈ ਕੇ ਉਹਨੂੰ ਮਤਲਬ ਖਤਮ ਕਰਤਾ ਸੀ।
ਹੂੰ।
ਜਿਹੜੇ ਮੇਰੇ ਵਰਗੇ ਕਲੈਕਸ਼ਨ ਕਰਦੇ ਆ, ਉਹ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ, ਕਿਹੜੇ ਜਿਹੜੇ ਦੁਕਾਨਦਾਰਾਂ ਨੂੰ ਅਸੀਂ ਕਹਿ ਕੇ ਰੱਖਦੇ ਹਾਂ ਵੀ ਜਾਂ ਕੋਈ ਨਵੀਂ ਚੀਜ਼ ਆਵੇ ਵਰਾਇਟੀ ਮੈਨੂੰ ਰੱਖ ਦਿਆ ਕਰ, ਅਤੇ ਉਹਨਾਂ ਨੇ ਮਤਲਬ ਆਪਣੇ ਲਈ ਇਹ ਰੱਖ ਲਈ ਸੀ ਇੱਕ ਮਾਚਿਸ।
ਹੂੰ। ਹੂੰ।
ਤੇ ਇਹ ਮਤਲਬ ਉਸ ਸਮੇਂ ਦੀ ਨਹੀਂ, ਹੁਣ ਤਾਂ ਨਹੀਂ ਮਿਲਦੀ, ਉਸ ਸਮੇਂ ਜਾਣੀ ਬੈਨ ਹੋਣ ਤੋਂ ਪਹਿਲਾਂ ਮਤਲਬ ਆਪਣੇ ਲਈ ਕਲੈਕਸ਼ਨ 'ਚ ਮਤਲਬ ਆ ਗਈ ਸੀ ਜੀ। ਇਹ ਇਹ ਰਾਜਾ ਮਾਚਿਸ ਹੈ ਜੀ ਤੇ ਸ਼ਿਵਾਕਾਸ਼ੀ ਤੋਂ ਮਤਲਬ ਨਿਕਲੀ ਸੀ, ਕਿਉਂਕਿ ਇਹੋ ਜਿਹੀ ਮਾਚਿਸ ਜਦੋਂ ਧਾਰਮਿਕ ਕਿਸੇ ਵੀ ਆਪਣੇ ਦੇਵੀ ਦੇਵਤੇ ਨਾਲ ਜਾਂ ਕਿਸੇ ਵੀ ਨਾਲ ਆਪਾਂ ਸੰਬੰਧ ਰੱਖਦੀ ਕੋਈ ਨਿਕਲਦੀ ਆ, ਦੇਖੋ ਉਹਨੂੰ ਘਰਾਂ 'ਚ ਵੀ ਵਰਤਣਾ, ਉਹਨੂੰ ਬੀੜੀਆਂ ਵਾਲਿਆਂ ਨੇ ਵੀ ਵਰਤਣਾ, ਉਹਨੂੰ ਖਾਲੀ ਹੋਣ ਤੋਂ ਬਾਅਦ ਸਿੱਟਣਾ ਵੀ ਹੈ ਸੜਕਾਂ 'ਤੇ।
ਹੂੰ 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 ਹੂੰ
ਇਸ ਕਰਕੇ ਉਹ ਬੇਅਦਬੀ ਆ, ਵਧੀਆ ਹੋਇਆ ਬੰਦ ਹੋਈ, ਪਰ ਮਤਲਬ ਨਹੀਂ ਇਹੋ ਜਿਹੀ ਬਣਾਉਣੀ ਚਾਹੀਦੀ।
ਹੂੰ
ਮਤਲਬ ਫਿਰ ਵੀ ਆਪਾਂ ਆਪਣੀ ਬਤੌਰ ਕਲੈਕਸ਼ਨ ਮਤਲਬ ਆਪਣੇ ਕੋਲ ਇਹ ਇੱਕ ਪੀਸ ਰੱਖਿਆ ਹੋਇਆ ਜੀ।
ਹੂੰ ਤੇ ਇਹ ਸਨ ਪਰਮਿੰਦਰ ਸਿੰਘ। ਦੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਤਕਰੀਬਨ ਚੌਦਾਂ ਹਜ਼ਾਰ ਤੋਂ ਪਲੱਸ ਦੀਆਂ ਜਿਹੜੀਆਂ ਉਹ ਮਾਚਿਸਾਂ ਨੇਗੀਆਂ ਤੇ ਉਹ ਇਕੱਤਰ ਕੀਤੀਆਂ ਗਈਆਂ ਨੇ, ਉਸ ਦੀ ਕਲੈਕਸ਼ਨ ਕੀਤੀ ਹੋਈ ਹੈ। ਕਿਤੇ ਨਾ ਕਿਤੇ ਬਹੁਤ ਇੱਕ ਵਿਲੱਖਣ ਜਿਹਾ ਜਿਹੜਾ ਸ਼ੌਂਕ ਇਹਨਾਂ ਨੇ ਪਾਲਿਆ ਹੈ। ਕਹਿ ਲਈਏ ਵੀ ਪੁਰਾਣੀ ਤੋਂ ਪੁਰਾਣੀ ਜਿਹੜੀ ਮਾਚਿਸ ਹੈ ਉਹ ਸੰਭਾਲ ਕੇ ਰੱਖੀ ਹੋਈ ਹੈ। ਫਿਲਹਾਲ ਆਪਾਂ ਅਕਸਰ ਦੇਖਦੇ ਆਏ ਹਾਂ ਕਿ ਕਿਸੇ ਵੀ ਵਿਅਕਤੀ ਨੂੰ ਵੱਧ ਤੋਂ ਵੱਧ ਪੰਜ ਜਾਂ ਦਸ ਕਿਸਮ ਤੋਂ ਜ਼ਿਆਦਾ ਸ਼ਾਇਦ ਉਹਨਾਂ ਨੇ ਦੇਖੀਆਂ ਨਹੀਂ ਹੋਣੀਆਂ, ਪਰ ਪਰਮਿੰਦਰ ਸਿੰਘ ਕੋਲ ਇਹਨਾਂ ਮਾਚਿਸਾਂ ਦੀ ਜਿਹੜੀ ਗਿਣਤੀ ਹੈ ਉਹ ਤਕਰੀਬਨ ਚੌਦਾਂ ਹਜ਼ਾਰ ਦੇ ਲਗਭਗ ਹੈ। ਇੱਕ ਵੱਖਰਾ ਸ਼ੌ ਸ਼ੌਂਕ ਹੈ ਤੇ ਇਹ ਸ਼ੌਂਕ ਹਮੇਸ਼ਾ ਹੀ ਸ਼ਾਇਦ ਇਸੇ ਤਰ੍ਹਾਂ ਬਣਿਆ ਰਹੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।